ਥਾਣਾ ਫਿਲੌਰ ਹੱਥ ਲੱਗੀ ਵੱਡੀ ਸਫਲਤਾ। ਚੋਰੀ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਗੈਂਗ ਦੇ ਨੌਂ ਗੁਰਗਿਆਂ ਨੂੰ ਗ੍ਰਿਫਤਾਰ ਕਰਕੇ ਗਿਆਰਾਂ ਮੋਟਰਸਾਈਕਲ, ਨੌਂ ਮਾਰੂ ਹਥਿਆਰਾਂ ਸਮੇਤ ਕਾਬੂ। ਫਿਲੌਰ, ਦੋ ਸਤੰਬਰ। ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਚੋਰੀ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਗੈਂਗ ਦੇ ਨੌਂ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਵੱਲੋਂ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਵਿਅਕਤੀਆਂ ਤੇ ਸ਼ਿਕੰਜਾ ਕੱਸਣ ਅਤੇ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਮਿਤੀ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਜ਼ਖੀਰਾ ਫਿਲੌਰ ਵਿੱਚੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਗੈਂਗ ਦੇ ਨੌਂ ਮੈਂਬਰਾਂ ਨੂੰ ਬੜੀ ਮੁਸ਼ਤੈਦੀ ਨਾਲ ਘੇਰਾਬੰਦੀ ਕਰਕੇ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਗਿਆਰਾਂ ਮੋਟਰਸਾਈਕਲ ਅਤੇ ਨੌਂ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਦੌਰਾਨ ਫਿਲੌਰ ਏਰੀਆ ਵਿੱਚ ਲੁੱਟਾਂ ਖੋਹਾਂ ਅਤੇ ਮੋਟਰਸਾਈਕਲ ਚੋਰੀ ਅਤੇ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸਨ। ਥਾਣਾ ਫਿਲੌਰ ਦੀ ਪੁਲਿਸ ਵੱਲੋਂ ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮੇ ਟਰੇਸ ਕੀਤੇ ਗਏ ਹਨ। ਇਹ ਨੌਂ ਮੈਂਬਰੀ ਗੈਂਗ ਵੱਲੋਂ ਦਰੱਖਤਾਂ ਅਤੇ ਝਾੜੀਆਂ ਦੇ ਸੰਘਣੇ ਝੁੰਡ ਜ਼ਖੀਰੇ ਵਿੱਚ ਲੁਕਣ ਗਾਹ ਬਣਾਈ ਹੋਈ ਸੀ, ਜੋ ਇਸ ਵਿੱਚ ਬੈਠ ਕੇ ਨਸ਼ਾ ਕਰਦੇ ਸਨ ਅਤੇ ਜਦੋਂ ਨਸ਼ੇ ਦੀ ਤੋੜ ਲੱਗਦੀ ਸੀ ਤਾਂ ਇਹ ਇਲਾਕਾ ਫਿਲੌਰ, ਨਗਰ, ਅਪਰਾ, ਗੁਰਾਇਆ, ਬਿਲਗਾ ਅਤੇ ਲੁਧਿਆਣਾ ਦੇ ਇਲਾਕੇ ਵਿੱਚ ਲੁੱਟ ਖੋਹ ਅਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚ ਦਿੰਦੇ ਸਨ ਅਤੇ ਰਾਹਗੀਰਾਂ ਨੂੰ ਤੇਜ਼ਧਾਰ ਹਥਿਆਰ ਦਿਖਾ ਕੇ ਉਹਨਾਂ ਪਾਸੋਂ ਨਕਦੀ ਅਤੇ ਗਹਿਣੇ ਖੋਹ ਲੈਂਦੇ ਸਨ ਅਤੇ ਉਸ ਦਾ ਨਸ਼ਾ ਕਰ ਲੈਂਦੇ ਸਨ। ਜੋ ਇਹ ਕੱਲ੍ਹ ਨੌਂ ਮੈਂਬਰੀ ਗੈਂਗ ਵੱਲੋਂ ਜ਼ਖੀਰੇ ਵਿੱਚ ਬੈਠ ਕੇ ਗੜ੍ਹਾ ਪਿੰਡ ਨੇੜੇ ਨਵਾਂ ਸ਼ਹਿਰ ਰੋਡ ਪਰ ਪੈਟਰੋਲ ਪੰਪ ਉੱਪਰ ਡਾਕਾ ਮਾਰਨ ਦੀ ਤਿਆਰੀ ਕਰ ਰਹੇ ਸਨ। ਜੋ ਕਿਸੇ ਦੇਸ਼ ਸੇਵਕ ਦੇ ਵੱਲੋਂ ਮੁੱਖ ਅਫਸਰ ਥਾਣਾ ਇੰਸਪੈਕਟਰ ਸੁਖਦੇਵ ਸਿੰਘ ਨੂੰ ਫੋਨ ਤੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਇਹ ਸੂਚਨਾ ਦਿੱਤੀ ਸੀ ਕਿ ਜ਼ਖੀਰੇ ਵਿੱਚ ਅੱਠ ਬਟਾ ਨੌਂ ਵਿਅਕਤੀ, ਜਿਨ੍ਹਾਂ ਕੋਲੋਂ ਚੋਰੀਸ਼ੁਦਾ ਮੋਟਰਸਾਈਕਲ ਹਨ ਅਤੇ ਇਹਨਾਂ ਨੇ ਇਲਾਕੇ ਵਿੱਚ ਬਹੁਤ ਆਤੰਕ ਮਚਾਇਆ ਹੋਇਆ ਹੈ। ਰਾਹਗੀਰਾਂ ਨੂੰ ਸ਼ਰੇਆਮ ਲੁੱਟ ਲੈਂਦੇ ਹਨ ਅਤੇ ਵਾਰਦਾਤ ਕਰਨ ਤੋਂ ਬਾਅਦ ਜ਼ਖੀਰੇ ਵਿੱਚ ਵੜ ਕੇ ਲੁਕ ਜਾਂਦੇ ਹਨ। ਇਸ ਸਮੇਂ ਪੈਟਰੋਲ ਪੰਪ ਉੱਪਰ ਡਕੈਤੀ ਕਰਨ ਦੀ ਫਿਰਾਕ ਵਿੱਚ ਹਨ। ਜੇਕਰ ਘੇਰਾਬੰਦੀ ਕਰਕੇ ਇਹਨਾਂ ਨੂੰ ਹੁਣੇ ਕਾਬੂ ਕੀਤਾ ਜਾਵੇ ਤਾਂ ਡਕੈਤੀ ਦੀ ਵੱਡੀ ਵਾਰਦਾਤ ਨੂੰ ਰੋਕਿਆ ਜਾ ਸਕਦਾ ਹੈ। ਜਿਸ ਤੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਸਮੇਤ ਵਧੀਕ ਮੁੱਖ ਅਫਸਰ ਐਸ ਆਈ ਨਿਸ਼ਾਨ ਸਿੰਘ ਅਤੇ ਏ ਐਸ ਆਈ ਅੰਗਰੇਜ਼ ਸਿੰਘ ਅਤੇ ਹੋਰ ਪੁਲਿਸ ਕਰਮਚਾਰੀਆਂ ਸਮੇਤ ਦੋ ਸਰਕਾਰੀ ਗੱਡੀਆਂ ਤੇ ਇਲਾਕਾ ਦੀ ਗਸ਼ਤ ਦੌਰਾਨ ਤੇਹਿੰਗ ਚੁੰਗੀ ਫਿਲੌਰ ਪਰ ਮੌਜੂਦ ਸੀ, ਤਾਂ ਉਕਤ ਇਤਲਾਹ ਮਿਲਣ ਤੇ ਫੌਰੀ ਤੌਰ ਤੇ ਹਰਕਤ ਵਿੱਚ ਆਉਂਦਿਆਂ ਹੋਇਆਂ ਜ਼ਖੀਰੇ ਵਿੱਚ ਪਹੁੰਚ ਕੇ ਘੇਰਾਬੰਦੀ ਕਰਕੇ ਨੌ ਮੈਂਬਰਾਂ ਨੂੰ ਮਾਰੂ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਹੱਥਾਂ ਵਿੱਚ ਫੜੇ ਹੋਏ ਤੇਜ਼ਧਾਰ ਦਾਤਰ ਅਤੇ ਕਿਰਪਾਨਾਂ ਨੂੰ ਕਬਜ਼ੇ ਵਿੱਚ ਪੁਲਿਸ ਨੇ ਲਿਆ ਗਿਆ ਅਤੇ ਇਹਨਾਂ ਦੇ ਕਬਜ਼ੇ ਵਿੱਚੋਂ ਚੋਰੀ ਅਤੇ ਖੋਹੇ ਹੋਏ ਸੱਤ ਮੋਟਰਸਾਈਕਲ ਬਰਾਮਦ ਕੀਤੇ ਗਏ। ਦੌਰਾਨੇ ਪੁੱਛਗਿੱਛ ਕਰਕੇ ਚਾਰ ਹੋਰ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤੇ ਗਏ ਹਨ। ਹੁਣ ਤੱਕ ਇਹਨਾਂ ਪਾਸੋਂ ਕੁੱਲ ਗਿਆਰਾਂ ਮੋਟਰਸਾਈਕਲ ਵੱਖ ਵੱਖ ਮਾਰਕਾ ਦੇ, ਕੁਝ ਬਿਨਾਂ ਨੰਬਰੀ ਅਤੇ ਕੁਝ ਨੰਬਰੀ ਬਰਾਮਦ ਹੋਏ ਹਨ। ਇਹਨਾਂ ਪਾਸੋਂ ਹੁਣ ਤੱਕ ਦੀ ਪੁੱਛਗਿੱਛ ਤੇ ਇਹਨਾਂ ਨੇ ਇਲਾਕਾ ਫਿਲੌਰ ਹਾਈਵੇ ਤੋਂ ਲੁੱਟ ਖੋਹ, ਰੇਲਵੇ ਸਟੇਸ਼ਨ ਫਿਲੌਰ, ਕਿਲਾ ਰੋਡ ਫਿਲੌਰ, ਨਗਰ ਰੋਡ ਅਪਰਾ, ਨੂਰਮਹਿਲ ਰੋਡ ਫਿਲੌਰ ਤੋਂ ਪੰਜੀ ਤੋਂ ਵੱਧ ਵਾਰਦਾਤਾਂ ਨੂੰ ਅੰਜਾਮ ਦੇਣ ਬਾਰੇ ਜੁਰਮ ਕਬੂਲਿਆ ਹੈ, ਜਿਨ੍ਹਾਂ ਵੱਲੋਂ ਚੋਰੀ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਬਾਰੇ ਜੋ ਅਨਟ੍ਰੇਸ ਥਾਣਾ ਬਿਲਗਾ, ਥਾਣਾ ਗੁਰਾਇਆ, ਥਾਣਾ ਫਿਲੌਰ, ਥਾਣਾ ਲਾਡੋਵਾਲ, ਲੁਧਿਆਣਾ ਸ਼ਹਿਰ ਆਦਿ ਥਾਣਿਆਂ ਵਿੱਚ ਪੈਂਡਿੰਗ ਸਨ। ਉਨ੍ਹਾਂ ਥਾਣਿਆਂ ਦੇ ਮੁੱਖ ਅਫਸਰਾਂ ਨਾਲ ਰਾਬਤਾ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਅਨਟ੍ਰੇਸ ਕੇਸਾਂ ਨੂੰ ਵੀ ਹੱਲ ਕੀਤਾ ਜਾਵੇਗਾ। ਜੋ ਕਰੀਬ ਇੱਕ ਮਹੀਨੇ ਵਿੱਚ ਮੁੱਖ ਅਫਸਰ ਥਾਣਾ ਫਿਲੌਰ ਅਤੇ ਇਸ ਦੀ ਟੀਮ ਵੱਲੋਂ ਕਰੀਬ ਚਾਲੀ ਤੋਂ ਵੱਧ ਲੁੱਟਾਂ ਖੋਹਾਂ, ਚੋਰੀ ਅਤੇ ਗੈਂਗਵਾਰ ਲੜਾਈਆਂ ਕਰਨ ਵਾਲੇ ਕਈ ਗੈਂਗ ਵੀ ਕਾਬੂ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਅਤੇ ਫਿਲੌਰ ਸ਼ਹਿਰ ਇਲਾਕੇ ਵਿੱਚ ਪੂਰੀ ਤਰ੍ਹਾਂ ਵਾਰਦਾਤਾਂ ਨੂੰ ਠੱਲ ਪਾਈ ਗਈ ਹੈ। ਪੁਲਿਸ ਹਰੇਕ ਨਾਗਰਿਕ ਦੀ ਜਾਨ ਅਤੇ ਮਾਲ ਦੀ ਰਾਖੀ ਲਈ ਵਚਨਬੱਧ ਹੈ। ਫੜੇ ਗਏ ਮੈਂਬਰਾਂ ਨੇ ਆਪਣਾ ਨਾਮ ਲਖਵਿੰਦਰ ਸਿੰਘ ਉਰਫ ਲੱਖਾ ਪੁੱਤਰ ਬਾਜ ਸਿੰਘ ਵਾਸੀ ਚੱਕ ਆਲਾ ਬਖਸ਼ ਜ਼ਿਲ੍ਹਾ ਅੰਮ੍ਰਿਤਸਰ ਹਾਲ ਵਾਸੀ ਪੰਜਤੇਰਾ ਫਿਲੌਰ, ਸੁਰਿੰਦਰ ਸਿੰਘ ਉਰਫ ਸੋਨੂ ਪੁੱਤਰ ਬਾਜ ਸਿੰਘ ਵਾਸੀ ਚੱਕ ਆਲਾ ਬਖਸ਼ ਜ਼ਿਲ੍ਹਾ ਅੰਮ੍ਰਿਤਸਰ ਹਾਲ ਵਾਸੀ ਪੰਜਤੇਰਾ ਫਿਲੌਰ, ਮਹਿੰਦਰ ਕੁਮਾਰ ਉਰਫ ਮੋਨੂ ਪੁੱਤਰ ਹਰਮੇਸ਼ ਚੰਦ ਵਾਸੀ ਗੜ੍ਹਾ, ਰਵੀ ਕੁਮਾਰ ਉਰਫ ਰਵੀ ਪੁੱਤਰ ਸ਼ਿਵ ਕੁਮਾਰ, ਜਸਪ੍ਰੀਤ ਉਰਫ ਜੱਸਾ ਪੁੱਤਰ ਰਾਜਪਾਲ ਵਾਸੀ ਗੜ੍ਹਾ ਫਿਲੌਰ, ਨੀਰਜ ਕੁਮਾਰ ਉਰਫ ਸਾਬੀ ਪੁੱਤਰ ਹਰਬੰਸ ਲਾਲ ਵਾਸੀ ਸ਼ੇਰਪੁਰ, ਮੈਥਿਊ ਮਸੀਹ ਉਰਫ ਗੋਨਾ ਪੁੱਤਰ ਮਕਬੂਲ ਮਸੀਹ ਵਾਸੀ ਪੰਜਤੇਰਾ ਫਿਲੌਰ, ਤਰਲੋਕ ਕੁਮਾਰ ਉਰਫ ਬੁੰਦੀ ਪੁੱਤਰ ਜੁਗਨੀਨਾਥ ਵਾਸੀ ਨਗਰ ਫਿਲੌਰ, ਪਰਮਜੀਤ ਪੁੱਤਰ ਰਾਮਪਾਲ ਵਾਸੀ ਮੁਹੱਲਾ ਚੌਧਰੀਆਂ ਫਿਲੌਰ ਦੱਸਿਆ। ਇਹਨਾਂ ਦੋਸ਼ੀਆਂ ਵਿਰੁੱਧ ਥਾਣਾ ਫਿਲੌਰ ਵਿਖੇ ਵੱਖ-ਵੱਖ ਧਾਰਾ ਤਹਿਤ ਕੇਸ ਦਰਜ ਕੀਤਾ ਗਿਆ ਅਤੇ ਮਾਨਯੋਗ ਅਦਾਲਤ ਫਿਲੌਰ ਚ ਪੇਸ਼ ਕਰਕੇ ਇਹਨਾਂ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਵਾਰਦਾਤਾਂ ਬਾਰੇ ਖੁਲਾਸਾ ਹੋਣ ਦੀ ਸੰਭਾਵਨਾ ਹੈ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਕੱਖ ਜੀ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ, ਸਪੈਸ਼ਲੀ ਲੁੱਟਾਂ ਖੋਹਾਂ ਵਾਲੇ ਜਿਹੜੇ ਗਲੀਆਂ ਦੇ ਵਿੱਚ ਚੋਰੀਆਂ ਕਰਦੇ ਨੇ ਜਾਂ ਲੁੱਟ ਖੋਹ ਕਰਦੇ, ਇਹਨਾਂ ਦਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਆਪਰੇਸ਼ਨ ਦੇ ਤਹਿਤ ਸਾਡੇ ਐਸਐਚਓ ਫਿਲੌਰ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੀ ਜਿਹੜੀ ਟੀਮ ਸੀ, ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ। ਇਹਨਾਂ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਨੌ ਮੈਂਬਰੀ ਗਰੋਹ ਜਿਹੜਾ ਵਾ ਉਹ ਹੀਨੀਅਸ ਕ੍ਰਾਈਮ, ਜਿੱਦਾਂ ਕਿ ਪੈਟਰੋਲ ਪੰਪ ਵਗੈਰਾ ਲੁੱਟਣ ਦੀ ਤਿਆਰੀ ਦੇ ਵਿੱਚ ਇੱਥੇ ਜ਼ਖੀਰਾ ਹੈਗਾ ਜੰਗਲਾਤ ਡਿਪਾਰਟਮੈਂਟ ਦਾ ਵੀ, ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਲੁਕੇ ਹੋਏ ਆ ਤੇ ਕੋਈ ਅੰਜਾਮ ਦੇਣਗੇ। ਇਹਨਾਂ ਨੇ ਫੌਰੀ ਕਾਰਵਾਈ ਕਰਦਾ ਹੋਇਆ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਦੋ ਪਾਰਟੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਕਾਬੂ ਕੀਤਾ, ਜੋ ਇਹਨਾਂ ਦਾ ਰੇਡ ਜਿਹੜਾ ਉਹ ਸਫਲ ਹੋਇਆ ਤੇ ਉਸ ਵਿੱਚ ਇਹਨਾਂ ਨੇ ਨੌ ਮੈਂਬਰੀ ਗਰੋਹ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਗਿਆਰਾਂ ਮੋਟਰਸਾਈਕਲ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ।
ਜੀ ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਸਰ ਮੁਕੱਦਮਾ ਹੈ ਇਹਨਾਂ ਦਾ ਕੋਈ?
ਇਹਨਾਂ ਦੇ ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਗਿਆ। ਦੋ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਤੇ ਸੱਤ ਜਿਹੜੇ ਨੇ ਉਹ ਲੋਕਲ ਨੇ, ਜਿਹੜੇ ਇਹ- ਇਹਨਾਂ ਦੇ ਇਹਨਾਂ ਦੇ ਐਫ ਆਈ ਆਰ ਦਰਜ ਨੇ।
ਜਿਹੜੇ ਦੋ ਅੰਮ੍ਰਿਤਸਰ ਤੋਂ ਆ ਜੀ, ਉਹ ਇੱਥੇ ਰਹਿੰਦੇ, ਇਹਨਾਂ ਦੇ ਕੋਲੇ ਰਹਿੰਦੇ ਸੀਗੇ ਜਾਂ ਵਾਰਦਾਤ ਵੇਲੇ ਹੀ ਇੱਥੇ ਪਹੁੰਚਦੇ ਸੀਗੇ?
ਇਹ ਉੱਥੋਂ ਅੰਮ੍ਰਿਤਸਰ ਤੋਂ ਕਾਫੀ ਦੇਰ ਤੋਂ ਇੱਥੇ ਆ ਕੇ ਰਹਿਣ ਲੱਗ ਪਏ ਸੀ ਤੇ ਇਹਨਾਂ ਨਾਲ ਮਿਲ ਕੇ ਉਹ ਵਾਰਦਾਤਾਂ ਕਰਦੇ ਸਨ। ਇਹਨਾਂ ਨੇ ਕਰੀਬ ਪੱਚੀ ਕੁ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚ ਲਾਡੋਵਾਲ ਤੋਂ ਲੈ ਕੇ ਸਾਡਾ ਏਰੀਆ ਗੁਰਾਇਆ, ਬਿਲਗਾ ਤੇ ਫਿਲੌਰ ਦੇ ਵਿੱਚ ਇਹ ਸਰਗਰਮ ਸਨ।
ਸਨੈਚਿੰਗ ਹੈ ਜਾਂ ਇਕੱਲਾ ਆਹ ਬਾਈਕ ਹੀ ਜਿਹੜਾ ਇਹ ਚੋਰੀ ਕਰਦੇ ਸੀ?
ਇਹ ਸਨੈਚ ਵੀ ਕਰਦੇ ਸੀ। ਇਹਦੇ ਨਾਲ ਅਸੀਂ ਜਿੰਨੇ ਸਾਡੇ ਥਾਣੇ ਅ, ਬਿਲਗਾ, ਫਿਲੌਰ ਦੇ ਜਿਹੜੇ ਪੁਰਾਣੇ ਮੁਕੱਦਮੇ ਨੇ, ਉਹ ਵੀ ਤਕਰੀਬਨ ਇੱਕ ਦਰਜਨ ਦੇ ਕਰੀਬ ਇਹ ਟਰੇਸ ਹੋ ਰਹੇ ਨੇ।
ਸਰ, ਨੌ ਦੇ ਨੌ ਦੇ ਉੱਪਰ ਐਫ ਆਈ ਆਰ, ਸਾਰੇ ਬੇਲ ਤੇ ਆਏ ਹੋਏ ਆ ਜਾਂ ਇਹਨਾਂ ਦੇ ਵਿੱਚ ਕੁਝ ਵੀ ਹੈ? ਕੀ ਇਹਨਾਂ ਦਾ ਰਿਕਾਰਡ ਕੀ ਹੈ ਪਿਛਲਾ ਬੈਕ?
ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਜੀ, ਇਹਨਾਂ ਤੇ ਐਫ ਆਈ ਆਰ ਦਰਜ ਨੇ, ਆਦਤਨ ਚੋਰ ਨੇ ਤੇ ਉਸ ਤੋਂ ਨਸ਼ੇ ਦੇ ਵੀ ਕੁਝ ਵਿੱਚੋਂ ਦੋ ਤਿੰਨ ਬੰਦੇ ਆ ਜਿਹੜੇ ਨਸ਼ੇ ਦੇ ਆਦੀ ਨੇ। ਤੇ ਹੁਣ ਇਹਨਾਂ ਨੇ ਫਿਰ ਛੋਟੀਆਂ ਵਾਰਦਾਤਾਂ ਕਰਨ ਤੋਂ ਬਾਅਦ ਇਹਨਾਂ ਵੱਡੀਆਂ ਵਾਰਦਾਤਾਂ ਕਰਨ ਦੀ ਪਲੈਨਿੰਗ ਕੀਤੀ ਵੀ ਕੋਈ ਪੈਟਰੋਲ ਪੰਪ ਲੁੱਟ ਲਈਏ, ਇਹ ਇਹਨਾਂ ਦੀ ਪਲੈਨਿੰਗ ਸੀ।
ਇਹਨਾਂ ਦੇ ਵਿੱਚ ਕੋਈ ਇਹਨਾਂ ਦਾ ਹੈਗਾ ਜੀ ਸਰਗਨਾ ਜਿਹੜਾ ਮੁੱਖ ਅਹ, ਮੈਂ- ਇਹਨਾਂ ਦਾ?
ਮੁੱਖ ਜਿਹੜਾ ਇਹਨਾਂ ਨੂੰ ਇਹਨਾਂ ਨੂੰ ਕਰਦੇ ਸਨ, ਮੇਨ ਲੀਡ ਕਰਦਾ, ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੇ ਨੇ, ਪਰ ਇਸ ਟਾਈਮ ਉਹ ਫਿਲੌਰ ਦੇ ਵਿੱਚ ਰਹਿ ਰਹੇ ਹੈਗੇ ਨੇ। ਉਹ ਲਖਵਿੰਦਰ ਸਿੰਘ ਆ ਤੇ ਸੁਰਿੰਦਰ ਸਿੰਘ, ਇਹ ਦੋ ਮੇਨ ਇਹਨਾਂ ਦੇ ਜਿਹੜੇ ਸਰਗਨਾ ਸਨ।
ਇਹ ਕਿਹਨਾਂ ਕੋਲ ਰਹਿੰਦੇ ਸੀਗੇ ਜੀ? ਇੱਕ ਬੰਦੇ ਕੋਲ ਰਹਿੰਦੇ ਸੀ ਜਾਂ ਕਿੱਦਾਂ, ਆਪਣਾ ਮਕਾਨ ਹੈ ਜਾਂ ਕਿਰਾਏ ਤੇ ਮਕਾਨ ਲਿਆ ਸੀ, ਕਮਰਾ ਲਿਆ ਸੀ?
ਇਹ ਇਹ ਮੋਸਟਲੀ ਸਾਰੇ ਜਿਹੜੇ ਸੀ ਆਪਣੇ ਮਕਾਨਾਂ ਦੇ ਵਿੱਚ ਹੀ ਰਹਿੰਦੇ ਨੇ ਤੇ ਲੋਕਲ ਹੀ ਰਹਿਣ ਵਾਲੇ ਹੈਗੇ ਨੇ ਤੇ ਆਦਤਨ ਇਹ ਜਿਹੜੇ ਆ ਕ੍ਰਿਮੀਨਲ ਇਹ ਹੈਗੇ ਨੇ।
ਜਿਹੜੇ ਬਾਈਕ ਵਗੈਰਾ ਸਰ ਚੋਰੀ ਹੋਏ ਆ, ਆਪਣੇ ਏਰੀਆ ਦੇ ਵਿੱਚ ਸਬ ਡਿਵੀਜ਼ਨ ਫਿਲੌਰ ਦੇ ਜਾਂ ਅਦਰ ਕਿਸੇ ਪਾਸੇ ਵੀ ਥਾਣੇ ਦੇ ਵਿੱਚ?
ਮੋਸਟਲੀ ਜਿਹੜੇ ਆ ਸੱਤ ਅੱਠ ਜਿਹੜੇ ਚੋਰੀ ਹੋਏ, ਉਹ ਆਪਣੇ ਏਰੀਏ ਦੇ ਹੈਗੇ ਨੇ, ਸਬ ਡਿਵੀਜ਼ਨ ਫਿਲੌਰ ਦੇ। ਇੱਕ ਦੋ ਜਿਹੜੇ ਨੇ ਉਹ ਉੱਥੋਂ ਦੋ ਦੇ ਕਰੀਬ ਜਿਹੜੇ ਲੁਧਿਆਣੇ ਚੋਰੀ ਕੀਤੇ ਨੇ।
ਠੀਕ ਹੈ ਸਰ, ਜਿਹੜੇ ਆਹ ਜਿਹੜੇ ਹਥ- ਅਹ ਹਥਿਆਰ ਫੜੇ ਗਏ ਤੇਜ਼ ਹਥਿਆਰ, ਇਹ ਇਹਨਾਂ ਕੋਲ ਕਾਬੂ ਬਰਾਮਦ ਕੀਤਾ?
ਬਿਲਕੁਲ ਜੀ, ਇਹ ਇਹ- ਇਹਦੇ ਨਾਲ ਇਹਨਾਂ ਨੇ ਜਿਹੜਾ ਸੀ ਇਹਨੂੰ ਜਿਹੜੀ ਆਪਣੀ ਵਾਰਦਾਤ ਸੀ, ਇਹਨੂੰ ਅੰਜਾਮ ਦੇਣਾ ਸੀ ਇਹਨਾਂ ਨੇ। ਇਹ ਇਹਨਾਂ ਕੋਲ ਮਾਰੂ ਹਥਿਆਰ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚ ਅੱਠ ਦਾਤਰ ਨੇ ਤੇ ਇੱਕ ਕਿਰਪਾਨ ਹੈਗੀ ਆ।